ਇਹ ਜਿਹੜੀ ਉੱਥੇ ਗਲਤ ਤਰੀਕੇ ਨਾਲ ਤਾਰ ਲਗਾਈ ਗਈ ਸੀ, ਚਾਰ ਦੇ ਆਲੇ ਦੁਆਲੇ ਲੋਹੇ ਦੀ ਤਾਰ ਤੀ, ਸਿੱਧੀ ਟਰਾਂਸਫਾਰਮ ਤੋਂ ਲਗਾਈ ਗਈ ਸੀ। ਇਹ ਸਾਡੇ ਚਾਚਾ ਜੀ ਤੇ ਰੋਜ਼ ਸੈਰ ਕਰਨ ਜਾਂਦੇ ਤੇ ਉੱਧਰ ਸਾਡਾ ਖੇਤ ਵੀ ਹੈ ਲਵੇ ਵੀ ਨਾਲ ਸਾਡੇ ਖੇਤ ਨੇ ਚਾਚੇ ਤਾਇਆਂ ਦੇ, ਤੇ ਉੱਥੋਂ ਦੀ ਲੰਘ ਕੇ ਜਾਂਦੇ ਤੇ ਕਰੰਟ ਨਾਲ ਇਹਦਾ ਪੈਰ ਲੱਗਿਆ ਤੇ ਉੱਥੇ ਮੌਤ ਹੋ ਗਈ। ਮੌਤ ਤੋਂ ਬਾਅਦ ਉਹਨਾਂ ਨੇ ਜਿਨ੍ਹਾਂ ਦੇ ਖੇਤ ਤਾਰ ਲਗਾਈ ਤੇ ਉਹ ਚੱਕ ਕੇ ਦੂਸਰੇ ਦੇ ਖੇਤੇ 'ਚ ਜੀਰੀ ਦੇ ਵਿੱਚ ਸਿੱਟਿਆ ਵੀ ਉਹਦੇ ਗਲ ਪੈ ਜੇ।
ਅੱਛਾ, ਤੇ ਕੀ ਨਾਮ ਆ ਉਹ ਕਿਸਾਨ ਦਾ ਜਿਹਨੇ ਤਾਰ ਲਗਾਈ ਸੀ ਕਰੰਟ ਨੂੰ?
ਉਹਦਾ ਨਾਮ ਗੁਰਮੀਤ ਸਿੰਘ ਹੈ ਜੀ।
ਇਸ ਤਰ੍ਹਾਂ ਕਰੰਟ ਦੀ ਤਾਰ ਲਾਉਣੀ ਕਿੰਨਾ ਕੁ ਹੈਗਾ, ਜਿਹੜਾ ਪਹਿਲਾਂ ਵੀ ਲੱਗਦਾ ਇੱਕ ਕੀਮਤੀ ਜਾਨ ਗਈ ਹੈ, ਦੁਬਾਰੇ ਫੇਰ ਆ।
ਪਹਿਲਾਂ ਭਈਆ ਮਰ ਗਿਆ ਜੀ ਜੀਰੀ ਤੋਂ ਪਹਿਲਾਂ, ਲਾਉਣ ਤੋਂ ਪਹਿਲਾਂ 3 ਮਹੀਨੇ ਪਹਿਲਾਂ।
ਹੂੰ
ਇਹ ਅਸਲ 'ਚ ਕੰਮ ਐਸੇ ਕਰਦਾ ਜੀ ਇਹ ਪੁੱਠੇ।
ਹੂੰ ਉਦੋਂ ਕੋਈ ਕਾਰਵਾਈ ਨਹੀਂ ਹੋਈ?
ਉਦੋਂ ਕੋਈ ਕਾਰਵਾਈ ਨਹੀਂ, ਫੈਸਲਾ ਕਰਵਾ ਦਿੱਤਾ ਸੀ ਪਿੰਡ ਦੀ ਪੰਚਾਇਤ ਨੇ, ਚਲੋ ਵੀ ਗਰੀਬ ਆਦਮੀ ਉੱਪਰ ਪ੍ਰਵਾਸੀ ਮਜ਼ਦੂਰ ਆ। ਉਸ ਤੋਂ ਬਾਅਦ ਵੀ ਹਰਕਤਾਂ ਤੋਂ ਬਾਜ਼ ਨਹੀਂ ਆਇਆ ਹੈਗਾ।
ਜਿਹੜਾ ਤੁਹਾਡੇ ਰਿਸ਼ਤੇਦਾਰ ਹੈ, ਇਹਦਾ ਨਾਮ ਕੀ ਹੈ ਤੇ ਕਿੰਨੇ ਬੱਚੇ ਨੇ ਪਿੱਛੇ?
ਇਹਦਾ ਨਾਮ ਬਲਬੀਰ ਸਿੰਘ, ਇਹਨਾਂ ਦੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ।
ਕੰਮ ਕੀ ਕਰਦੇ ਸੀਗੇ?
ਕੰਮ ਖੇਤੀਬਾੜੀ ਕਰਦੇ ਨੇ।
ਅੱਛਾ, ਕਿੰਨੀ ਕੁ ਜ਼ਮੀਨ, ਕਿੰਨੀ ਕੁ?
ਜ਼ਮੀਨ ਤੋਂ 2.5-3 ਏਕੜ ਜ਼ਮੀਨ ਹੈ।
ਤੇ ਇਹਨਾਂ ਤੇ ਡਿਪੈਂਡੈਂਟ ਸੀ ਸਾਰਾ ਪਰਿਵਾਰ?
ਹਾਂਜੀ ਹਾਂਜੀ, ਬਿਲਕੁਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪੂਰਾ ਇਨਸਾਫ ਚਾਹੁੰਦੇ ਜੀ, ਉਹਨੂੰ ਬਣਦੀ ਕਾਰਵਾਈ ਹੋਵੇ ਉਹਦੇ ਤੇ।
ਉਹਦੇ ਬੇਟੇ ਨੇ ਦੇਖਿਆ ਇਸਨੇ ਤੇ ਸਾਡੇ ਕੋਲ ਸੁਨੇਹਾ ਆ ਗਿਆ ਵੀ ਬਾਬਾ ਜੀ ਐਂ ਕਰਕੇ ਵੀ ਆਪਣੇ ਖੇਤ ਦੇ ਵਿੱਚ ਡੈੱਡ ਬੋਡੀ ਪਈ ਹੈ, ਵੀ ਉਹਨਾਂ ਨੂੰ ਕਰੰਟ ਲੱਗ ਗਿਆ।
ਹੂੰ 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 ਹੂੰ
ਜੋ ਸਾਡਾ ਗੁਆਂਢੀ ਹੈ ਇਹ, ਜਿਸ ਨੇ ਤਾਰ ਕਰੰਟ ਵਾਲੀ ਲਾਈ ਹੈ, ਇਹ ਆਂਢ ਗੁਆਂਢ ਨੂੰ ਹਰ ਇੱਕ ਇਨਸਾਨ ਨੂੰ ਤੰਗ ਕਰਨਾ, ਹਰ ਚੀਜ਼ ਤੇ ਲੈਫ ਲੈਂਦਾ ਵੀ ਮੈਂ ਇਹਨੂੰ ਵੀ ਤੰਗ ਕਰਦਾ, ਇਹਨੂੰ ਵੀ ਤੰਗ ਕਰਦਾ।
ਹੂੰ ਹੂੰ
ਜਿਹੜੀ ਮੇਰੇ ਖੇਤ ਨੂੰ ਖਾਲ ਜਾਂਦੀ ਹੈ ਉਹਦੀ ਵੱਟ ਨਾਲ ਵੱਟ ਸਾਂਝੀ ਹੈ, ਉਹ ਵੱਟ ਦੇ ਵਿੱਚ ਕਰੰਟ ਛੱਡ ਕੇ ਰੱਖਦੇ ਨੇ।
ਹੂੰ
ਜਦੋਂ ਅਸੀਂ ਖਾਲ ਮਾਂਜਣਾ, ਅਸੀਂ ਖਾਲ ਦੇ ਵਿੱਚ ਦੀ ਲੰਘਾਂਗੇ ਵੀ, ਹੋ ਸਕਦਾ ਉਹ ਲੋਹੇ ਦੀ ਤਾਰ ਨੂੰ ਅੰਡਰਗਰਾਊਂਡ ਕਰਕੇ ਪਾਣੀ ਦੇ ਵਿੱਚ ਅਰਥ ਛੱਡ ਸਕਦਾ, ਤਾਂ ਉਹਦੇ ਵਿੱਚ ਮੇਰੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ। ਕਿਉਂ ਬੱਚੇ ਨੱਕਾ ਛੱਡਣ ਵੀ ਜਾਣਗੇ, ਖੇਤ ਰੇਹ ਪਾਉਣ ਵੀ ਜਾਣਗੇ, ਕਿਤੇ ਅਣਮਿੱਥੇ ਸਮੇਂ ਲਈ ਬੱਚਾ ਲੰਘ ਸਕਦਾ ਵੀ ਨਹੀਂ ਪਤਾ ਹੁੰਦਾ ਵੀ ਮੇਰੇ ਖਾਲ ਦੇ ਵਿੱਚ ਕੀ ਹੈ ਕੀ ਨਹੀਂ। ਸਾਨੂੰ ਇਹਨਾਂ ਚੀਜ਼ਾਂ ਦਾ ਇਨਸਾਫ ਹੋਣਾ ਚਾਹੀਦਾ ਵੀ ਸਾਨੂੰ ਹਰ ਪੱਖ ਤੋਂ ਉਹਨਾਂ ਨੇ ਤੰਗ ਕਰ ਰੱਖਿਆ।
ਕਰੰਟ ਕਿਉਂ ਛੱਡਦਾ ਹੈ? ਕੀ
ਕਰੰਟ ਪਤਾ ਨਹੀਂ ਉਹਨੂੰ ਕੀ ਮਨ ਦੀ ਸੋਚ ਹੈ, ਕੀ ਵਿਚਾਰ ਹੈ। ਪਹਿਲਾਂ 3 ਮਹੀਨੇ ਘਬਈਆ ਗੁਜ਼ਰਿਆ, ਉਹ ਗੁਆਂਢੀ ਖੇਤ ਦੇ ਵਿੱਚ ਜੀਰੀ ਲਾ ਰਿਹਾ ਸੀ, ਕੁਦਰਤੀ ਉਹਨੇ ਐ ਪੈਰ ਵੱਟ ਚੱਕਿਆ ਇੱਧਰਲੇ ਪਾਸੇ ਨੂੰ, ਉਹਨੂੰ ਕਰੰਟ ਨੇ ਝਟਕਾ ਮਾਰ ਕੇ ਉਹਦੇ ਖੇਤ ਵਿੱਚ ਸੁੱਟ ਲਿਆ। ਜਦੋਂ ਉਹਨੂੰ ਅਰਥ ਅਟੈਚ ਹੋ ਗਿਆ ਤਾਂ ਉਹਦੀ ਉੱਥੇ ਮੌਤ ਹੋ ਗਈ। ਹੁਣ ਉਹੀ ਚੀਜ਼ਾਂ ਨੂੰ ਹਰ ਇੱਕ ਬੰਦਾ ਇਹਦੇ ਖੇਤ 'ਚ ਡਰਦਾ ਨਹੀਂ ਵੜਦਾ।
ਪਹਿਲਾਂ ਭਈਆ ਮਾਰ ਗਿਆ, ਹੁਣ ਕਿਸਾਨ ਮਾਰ ਗਿਆ, ਕੱਲ੍ਹ ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਹੈ।
ਜਾ ਸਕਦੀ ਹੈ ਜੀ। ਜਿੰਨੇ ਅਸੀਂ ਆਂਢੀ ਗੁਆਂਢੀ, ਅਸੀਂ ਹਰ ਇਸ ਇਨਸਾਨ ਤੋਂ ਦੁਖੀ ਹਾਂ। ਵੀ ਹੈ ਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦੀ ਮੰਗ ਹੋਣੀ ਚਾਹੀਦੀ ਹੈ।
ਹੁਣ ਕੀ ਮੰਗ ਕਰਦੇ ਹੋ?
ਜਦੋਂ ਸਾਡੇ ਬੇਟੇ ਨਾਲ ਧੱਕਾ ਹੋਇਆ ਜਾਂ ਕਰੰਟ ਨਾਲ ਮਾਰਿਆ ਗਿਆ, ਕੱਲ੍ਹ ਨੂੰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਇਹੋ ਜਿਹੇ ਇਨਸਾਨ ਦੀ ਫੇਰ ਵੀ ਨਾ ਮੌਤ ਹੋ ਸਕੇ।
ਸਰਪੰਚ ਸਾਹਿਬ, ਇਹ ਜੋ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਆਜਾ ਤੂੰ ਆ ਬਾਬੇ।
ਹਾਂਜੀ, ਸਾਡੇ ਇੱਕ ਡੈਥ ਕੱਲ੍ਹ ਹੋਈ ਆ ਕਰੰਟ ਲੱਗਣ ਨਾਲ। ਮੈਨੂੰ ਫੋਨ ਆਇਆ ਵੀ ਇੱਦਾਂ ਕੋਈ ਅਟੈਕ ਹੋ ਗਿਆ ਆਪਣੇ ਬਲਵੀਰ ਸਿੰਘ ਨੂੰ। ਲੇਕਿਨ ਬਾਅਦ 'ਚ ਉੱਥੋਂ ਜਦੋਂ ਉਰੋਂ ਹਸਪਤਾਲ ਲੈ ਕੇ ਗਿਆ ਉਹਨਾਂ ਨੂੰ, ਉੱਥੇ ਡਾਕਟਰਾਂ ਤੋਂ ਹੀ ਪਤਾ ਲੱਗਿਆ ਵੀ ਇਹਦੇ ਜਿਹੜਾ ਕਰੰਟ ਲੱਗ ਕੇ ਇਹਦੀ ਮੌਤ ਹੋਈ ਆ।
ਜਿਹੜਾ ਕਰੰਟ ਦੇ ਤਾਰਾਂ ਇਸ ਤਰ੍ਹਾਂ ਤਾਂ ਲਗਾ ਨਹੀਂ ਸਕਦਾ ਕਾਨੂੰਨ ਮੁਤਾਬਕ ਆਪਦੇ ਖੇਤ ਦੇ।
ਨਹੀਂ, ਲਗਾ ਨਹੀਂ ਸਕਦਾ ਜੀ, ਉਹਨੇ ਆਪਦੀ ਸੇਫਟੀ ਵਾਸਤੇ ਲਗਾਈਆਂ ਹੋਣਗੀਆਂ, ਪਰ ਉਹ ਇਹ ਨਹੀਂ ਪਤਾ ਵੀ ਹੁਣ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਵੀ ਇਹਨੇ ਜਾਣਬੁੱਝ ਕੇ ਇੱਦਾਂ ਕਿਉਂ ਕੀਤਾ। ਵੀ ਪਹਿਲਾਂ ਵੀ ਇਹ ਤੋਂ ਇੱਕ ਇੱਦਾਂ ਦੀ ਹੋਈ ਆ, ਮੌਤ ਹੋਈ ਆ ਇੱਕ ਬਈਏ ਦੀ, ਤਾਂ ਨਹੀਂ ਹੋਣਾ ਚਾਹੀਦਾ ਸੀ। ਜੋ ਮਾੜੀ ਘਟਨਾ ਹੋਈ ਆ, ਬਹੁਤ ਮਾੜਾ ਦੁਖਦਾਇਕ ਘਟਨਾ।
ਇਹ ਦੇਖਦੇ ਹੋ ਕਮਾਉਣ ਵਾਲੇ ਇਹ ਸੀ, ਦੁੱਖਾਂ ਦਾ ਪਹਾੜ ਟੁੱਟ ਗਿਆ ਪਰਿਵਾਰ।
ਬਿਲਕੁਲ ਜੀ, ਬੇਟਾ ਇੱਕ ਬੇਟੀ ਹੈ ਇਹ ਬਲਵੀਰ ਸਿੰਘ ਦੇ। ਗਰੀਬ ਪਰਿਵਾਰ ਸੀਗਾ, 2 ਏਕੜ ਜ਼ਮੀਨ ਹੈ ਇਹਨਾਂ ਲਵੇ, ਇਹੀ ਪਾਲਣ ਪੋਸ਼ਣ ਕਰਦੇ ਜਵਾਕਾਂ ਦਾ ਜੀ। ਬਹੁਤ ਮਾੜਾ ਹੋਇਆ।
ਇਸ ਤਰ੍ਹਾਂ ਦੇਖਦੇ ਹੋ ਦੂਜੀ ਘਟਨਾ ਤੁਹਾਡੇ ਪਿੰਡ ਵਿੱਚ।
ਦੇਖੋ ਜੀ, ਦੂਜੀ ਘਟਨਾ ਹੋਈ ਹੈ, ਬਹੁਤ ਨਿੰਦਣਯੋਗ ਹੈ, ਕਿਉਂਕਿ ਜਿਵੇਂ ਹੁਣ ਅਚਾਰ ਪਾਇਆ ਹੋਇਆ ਅਗਲੇ ਦਾ, ਕਿਸਾਨ ਦਾ ਅਚਾਰ ਪਾਇਆ ਹੋਇਆ, ਉਹਦੇ ਆਲੇ ਦੁਆਲੇ ਲਾਈਟ ਫੇਰਨ ਦਾ ਉਹਦਾ ਕੋਈ ਹੱਕ ਨਹੀਂ ਹੈਗਾ। ਕਿਉਂ ਅਚਾਰ ਨੂੰ ਕਿੰਨਾ ਕੁ ਸੂਰ ਖਰਾਬ ਕਰ ਦੇਣਗੇ? ਬਿਲਕੁਲ ਨਹੀਂ ਕਰਦੇ, ਵੱਧ ਤੋਂ ਵੱਧ ਲਿਫਾਫਾ ਪਾੜ ਦੇਣਗੇ, ਹੋਰ ਉਹਦਾ ਕੀ ਹੋਊਗਾ? ਇਹਨਾਂ ਨੇ ਉਹਦੇ 'ਚ ਕਰੰਟ ਲਾਇਆ। ਸਵੇਰੇ ਸਾਡਾ ਵੀਰ ਸੈਰ ਕਰਨ ਗਏ, ਆਪਦੀ ਮੋਟਰ 'ਤੇ ਗੇੜਾ ਮਾਰਨ ਗਏ ਤੇ ਉੱਥੇ ਜਾ ਕੇ ਇਹਦੇ ਪੈਰ ਨੂੰ ਕਰੰਟ ਲੱਗਦਾ। ਇਹ ਘਟਨਾ ਬਹੁਤ ਨਿੰਦਣਯੋਗ ਹੈ। ਇਹੋ ਜਿਹੀਆਂ ਘਟਨਾ ਹੋਣੀਆਂ ਨਹੀਂ ਚਾਹੀਦੀਆਂ। ਇਹ ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਹਾਂ ਵੀ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ, ਜਿੰਨੀ ਵੀ ਕਾਰਵਾਈ ਬਣਦੀ ਹੈ ਇਹਨਾਂ 'ਤੇ ਹੋਣੀ ਚਾਹੀਦੀ ਹੈ। ਤੇ ਦੂਜੀ ਹੈ, ਇਹਨਾਂ ਨੇ ਉੱਥੋਂ ਜਦ ਲਾਈਟ ਲੱਗ ਗਈ, ਇਹਨਾਂ ਦਾ ਦੱਸਣ ਦਾ ਫਰਜ਼ ਬਣਦਾ ਸੀ, ਦੇਖੋ ਜੀ ਸਾਡੀ ਲਾਈਟ ਲਾਈ ਹੋਈ ਸੀ, ਆਹ ਕਰਕੇ ਆਹ ਕੰਮ ਹੋ ਗਿਆ। ਉਹ ਇਹਨਾਂ ਨੇ ਕੋਈ ਸੋਚਿਆ ਨਹੀਂ।
ਕੀ ਪਤਾ ਜਿਉਂਦਾ ਵੀ ਹੋ ਸਕਦਾ ਸੀ।
ਉਹ ਜਿਉਂ ਉਸ ਟਾਈਮ ਕੁਛ ਵੀ ਬਚ ਸਕਦਾ ਸੀ, ਜੇ ਉਸ ਟਾਈਮ ਆਪਾਂ ਨੂੰ ਦੱਸ ਦਿੰਦੇ ਹੱਲ ਹੋ ਜਾਂਦਾ। ਤੇ ਸਵੇਰ ਦੀ ਘਟਨਾ ਹੋਈ ਹੋਈ ਤੇ 1:30 1:45 ਵਜੇ ਜਾ ਕੇ ਆਪਾਂ ਨੂੰ ਦੇਹ ਲੱਭਦੀ ਹੈਗੀ, ਉਹ ਵੀ ਕਿੱਥੋਂ 10-15 ਗਰਮ ਜੀਰੀ ਦੇ ਵਿੱਚ। ਦੇਖੋ, ਜੇ ਇਹ ਪਹਿਲਾਂ ਹੀ ਆ ਕੇ ਦੱਸ ਦਿੰਦੇ ਵੀ ਸਾਡੀ ਦੇਖੋ ਜੀ ਮੋਟਰ ਤੇ ਆਹ ਕੰਮ ਹੋ ਗਿਆ, ਆਹ ਇਸ ਤਰ੍ਹਾਂ ਕਰਕੇ ਘਟਨਾ ਹੋ ਗਈ, ਤਾਂ ਉਹਦਾ ਹੱਲ ਵੀ ਹੋ ਸਕਦਾ ਤੇ ਉਹਦੀ ਜਾਨ ਵੀ ਬਚ ਸਕਦੀ ਸੀ। ਪਰ ਇਹ ਇਹਨਾਂ ਨੇ ਬਹੁਤ ਗਲਤ ਕੰਮ ਕੀਤਾ ਹੈ। ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਦੇਣੀ ਚਾਹੀਦੀ।
ਮੌਕਾ ਦੇਖਣ ਆਏ ਹੋ, ਜਿਹੜੀ ਕਿਸਾਨ ਦੀ ਡੈਥ ਹੋਈ ਹੈ, ਕਿਵੇਂ ਹੋਈ ਹੈ, ਉਹ ਕੀ ਪਤਾ ਲੱਗਾ?
ਉਹ ਡੈੱਡ ਬੋਡੀ ਹਲੇ ਮੋਰਚਰੀ 'ਚ ਪਈ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਫਟਰ ਇਨਵੈਸਟੀਗੇਸ਼ਨ ਹੀ ਫੈਕਟ ਸਾਹਮਣੇ ਆਉਣਗੇ।
ਮੌਕੇ ਤੇ ਫਰਦਰ ਕਾਰਵਾਈ ਤੋਂ ਕੀ ਪਤਾ ਲੱਗ ਰਿਹਾ?
ਮੌਕੇ ਤੇ ਪਤਾ ਲੱਗ ਰਿਹਾ ਕਿ ਪਰਨਾ ਵਗੈਰਾ ਗਿਰਿਆ ਹੋਇਆ ਉਹਨਾਂ ਦਾ ਹਲੇ, ਤੇ ਬਾਕੀ ਹਲੇ ਜੋ ਵੀ ਹੈਗਾ ਸੀਨ ਆਫ ਕ੍ਰਾਈਮ ਤੋਂ ਅਸੀਂ ਜਿੰਨੀ ਵੀ ਐਵੀਡੈਂਸ ਹੈਗੀ ਹੈ ਉਹ ਕਲੈਕਟ ਕਰਵਾ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਹ ਪਰਿਵਾਰ ਵੱਲੋਂ ਕਿਹਾ ਵੀ ਕਰੰਟ ਛੱਡਿਆ ਗਿਆ ਸੀ।
ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਖੇਤਾਂ ਦੀ ਤਾਰ ਦੇ ਆਲੇ ਦੁਆਲੇ ਕਰੰਟ ਦੀ ਤਾਰ ਛੱਡੀ ਗਈ ਹੈ। ਬਾਕੀ ਉਹ ਹਲੇ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ।
ਤੇ।
ਪਹਿਲਾਂ ਵੀ ਇੱਥੇ ਇਨਸੀਡੈਂਟ ਵਾਪਰੇ ਸੇਮ?
ਪਹਿਲਾਂ ਵੀ ਕਹਿੰਦੇ ਨੇ ਇਨਸੀਡੈਂਟ ਮੇਰੇ ਤੋਂ ਪਹਿਲਾਂ ਵਾਕਿਆ ਹੋਇਆ ਹੈ, ਕੋਈ ਮਤਲਬ ਮਾਈਗ੍ਰੈਂਟ ਸੀਗਾ ਜਿਹਦੇ ਨਾਲ ਇਨਸੀਡੈਂਟ ਹੋਇਆ।